ਨਿਰੰਕਾਰੀ ਮਿਸ਼ਨ ਦੁਆਰਾ ਲਗਾਏ ਕੈਂਪ ਵਿੱਚ 215 ਦਾਨੀਆਂ ਨੇ ਕੀਤਾ ਖੂਨਦਾਨ। ਖੂਨ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ, ਨਾਲੀਆਂ ਵਿੱਚ ਨਹੀਂ। ਨਿਰੰਕਾਰੀ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੇ ਪਵਿੱਤਰ ਆਸ਼ੀਰਵਾਦ ਨਾਲ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਦੀ ਅਗਵਾਈ ਹੇਠ ਡੇਰਾਬੱਸੀ ਦੇ ਸੰਤ ਨਿਰੰਕਾਰੀ ਸਤਸੰਗ ਭਵਨ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਕੁੱਲ 215 ਸ਼ਰਧਾਲੂਆਂ ਨੇ ਖੂਨਦਾਨ ਕੀਤਾ। ਕੈਂਪ ਦਾ ਉਦਘਾਟਨ ਚੰਡੀਗੜ੍ਹ ਜ਼ੋਨ ਦੇ ਜ਼ੋਨਲ ਇੰਚਾਰਜ ਓਪੀ ਨਿਰੰਕਾਰੀ ਜੀ ਨੇ ਸਥਾਨਕ ਸੰਯੋਜਕ ਭੈਣ ਗੁਰਚਰਨ ਕੌਰ ਜੀ ਅਤੇ ਹੋਰ ਪਤਵੰਤਿਆਂ ਨਾਲ ਕੀਤਾ। ਇਸ ਮੌਕੇ ਸ਼੍ਰੀ ਓਪੀ ਨਿਰੰਕਾਰੀ ਜੀ ਨੇ ਮਨੁੱਖਤਾ ਲਈ ਖੂਨਦਾਨੀਆਂ ਦੁਆਰਾ ਕੀਤੇ ਗਏ ਮਿਸਾਲੀ ਯਤਨਾਂ ਲਈ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਤੋਂ ਆਸ਼ੀਰਵਾਦ ਮੰਗਿਆ। ਉਨ੍ਹਾਂ ਕਿਹਾ ਕਿ ਇਸ ਕੈਂਪ ਦਾ ਮੁੱਖ ਉਦੇਸ਼ ਬਾਬਾ ਹਰਦੇਵ ਸਿੰਘ ਜੀ ਦੇ ਸ਼ਬਦ
"ਮਾਨਵ ਕੋ ਮਾਨਵ ਹੋ ਪਿਆਰਾ, ਏਕ ਦੂਜੇ ਕਾ ਬਣੇ ਸਹਾਰਾ"
ਨੂੰ ਜੀਵਨ ਵਿੱਚ ਲਿਆਉਣਾ ਹੈ। 1986 ਤੋਂ ਲੈ ਕੇ ਹੁਣ ਤੱਕ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਲਗਾਏ ਗਏ ਲਗਭਗ 9000 ਕੈਂਪਾਂ ਵਿੱਚ ਤਕਰੀਬਨ 1.5 ਮਿਲੀਅਨ ਯੂਨਿਟ ਖੂਨਦਾਨ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਦੱਸਿਆ ਕਿ ਸਾਲ 2025 ਤੋਂ 26 ਦੌਰਾਨ ਚੰਡੀਗੜ੍ਹ ਜ਼ੋਨ ਵਿੱਚ ਲਗਭਗ 20 ਖੂਨਦਾਨ ਕੈਂਪ ਲਗਾਏ ਜਾ ਰਹੇ ਹਨ, ਜਿਸ ਵਿੱਚ ਤਕਰੀਬਨ 3000 ਸ਼ਰਧਾਲੂ ਖੂਨਦਾਨ ਕਰਨਗੇ। ਅੱਜ ਦੀ ਮੌਜੂਦਾ ਸਥਿਤੀ ਵਿੱਚ ਵੀ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਸੰਦੇਸ਼ "ਖੂਨ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ, ਨਾਲੀਆਂ ਵਿੱਚ ਨਹੀਂ" ਨੂੰ ਅਪਣਾ ਕੇ ਮਨੁੱਖਤਾ ਨੂੰ ਬਚਾਉਣ ਵਾਸਤੇ ਜੀਵਨ ਜਿਉਣ ਲਈ ਪ੍ਰੇਰਿਤ ਕਰ ਰਹੇ ਹਨ। ਡੇਰਾਬੱਸੀ ਦੀ ਸੰਯੋਜਕ ਭੈਣ ਗੁਰਚਰਨ ਕੌਰ ਜੀ ਨੇ ਜ਼ੋਨਲ ਇੰਚਾਰਜ ਸ਼੍ਰੀ ਓਪੀ ਨਿਰੰਕਾਰੀ ਜੀ ਅਤੇ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ, ਨੌਜਵਾਨ ਆਗੂ ਬੰਨੀ ਸੰਧੂ ਅਤੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਆਏ ਸ਼ਰਧਾਲੂਆਂ ਤੇ ਖਾਸ ਕਰਕੇ ਸਾਰੇ ਖੂਨਦਾਨੀਆਂ ਅਤੇ ਸਰਕਾਰੀ ਮੈਡੀਕਲ ਕਾਲਜ ਅਤੇ ਹਸਪਤਾਲ ਸੈਕਟਰ 32 ਚੰਡੀਗੜ੍ਹ ਤੋਂ ਡਾਕਟਰ ਵਿਸ਼ਵਜੀਤ ਜੀ ਦੀ ਅਗਵਾਈ ਵਿੱਚ ਡਾਕਟਰਾਂ ਦੀ 13 ਮੈਂਬਰੀ ਟੀਮ ਦਾ ਕੈਂਪ ਵਿੱਚ ਪਹੁੰਚਣ ਲਈ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਸਤਿਗੁਰੂ ਮਾਤਾ ਜੀ ਦਾ ਸੰਦੇਸ਼ ਹੈ ਕਿ ਖੂਨਦਾਨ ਖੂਨ ਦੇ ਰਿਸ਼ਤੇ ਸਥਾਪਿਤ ਕਰਦਾ ਹੈ। ਖੂਨਦਾਨ ਨਾ ਸਿਰਫ ਇੱਕ ਸਮਾਜਿਕ ਕਾਰਜ ਹੈ, ਬਲਕਿ ਮਨੁੱਖਤਾ ਦਾ ਇੱਕ ਬ੍ਰਹਮ ਗੁਣ ਹੈ, ਜੋ ਯੋਗਦਾਨ ਦੀ ਭਾਵਨਾ ਨੂੰ ਦਰਸਾਉਂਦਾ ਹੈ। ਇਸ ਕੈਂਪ ਦੀ ਪ੍ਰਬੰਧ ਵਿਵਸਥਾ ਸੇਵਾ ਦਲ ਦੇ ਵਲੰਟੀਅਰਾਂ ਦੁਆਰਾ ਸੰਚਾਲਕ ਦਰਸ਼ਨ ਲਾਲ ਜੀ ਦੀ ਨਿਗਰਾਨੀ ਹੇਠ ਕੀਤੀ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
प्यार से कहना धन निरंकार जी। आज यो 21वां ब्लड डोनेशन कैंप डेराबस्सी सत्संग भवन में लग रहा है। ये सभी कुछ सतगुरु माता सुदीक्षा जी महाराज के आदेश से हो रहा है। ये ब्लड डोनेशन कैंप साल 1986 से लगातार यहाँ पे लग रहे हैं और सतगुरु का पूर्ण आशीर्वाद है हमारे साथ, सभी निरंकारी संतों के साथ। ये जो ब्लड डोनेट करते हैं, यहाँ पे जो निरंकारी मिशन के पैरोकार हैं, वो तो यहाँ ब्लड डोनेट करते ही करते हैं। यहाँ पे सामाजिक मेंबर भी, हमारे जो अदारे भी हैं, हमारे जो परिवार, सामाजिक परिवार के और मेंबर भी हैं, वो भी यहाँ पे ब्लड डोनेट करने आते हैं। और ये सच्चे पातशाह की सिखलाई है कि जो प्यार सतगुरु माता सुदीक्षा जी महाराज समाज में बांटना चाह रहे हैं, ये हमारे इस सर पे हाथ रखकर हमारे से ये कार्य करवा रहे हैं। कर रहे तो सतगुरु आप है, पर ये माध्यम निरंकारी मिशन के पैरोकार को बनाया है। निरंकारी मिशन ब्लड डोनेशन के अलावा सफाई अभियान, वृक्षारोपण और कई साध संगत ऐसे भी करते हैं जो कार्य समाज के होते हैं। कहीं कहीं साध संगत इसके बहुत समाज के कार्य भी ये निरंकारी मिशन के पैरोकार कर रहे हैं। अंत में दासी यही अरदास करती है सतगुरु माता जी के चरणों में, सच्चे पातशाह आप जी हमारे से ऐसे ही हमेशा कार्य करवाते रहना और ये जो मानव के भले के कार्य है, हम आप जी के आदेश अनुसार ऐसे ही करते जाएं। प्यार से बोलना।
ਬਲੱਡ ਡੋਨੇਸ਼ਨ ਕੈਂਪ ਤੇ ਆਏ ਹੋ ਸੰਤ ਨਿਰੰਕਾਰੀ ਮਿਸ਼ਨ ਦੇ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਜਿਹੜਾ ਸੰਤ ਨਿਰੰਕਾਰੀ ਮਿਸ਼ਨ ਹੈ, ਉਹ ਇੱਕ ਵਾਹਦ ਇਹੋ ਜਿਹਾ ਮਿਸ਼ਨ ਹੈ ਜਿਹੜਾ ਜਨਤਾ ਨੂੰ, ਲੋਕਾਂ ਦੀ ਸੇਵਾ ਲਈ ਮਿਸ਼ਨ ਬਣਿਆ। ਔਰ ਮੈਂ ਪਿਛਲੇ ਕਈ ਸਾਲਾਂ ਤੋਂ ਜਦ ਤੋਂ ਵੀ ਇਹਨਾਂ ਜੁੜਿਆ, ਮੈਨੂੰ ਯਾਦ ਹੈ ਚੋਪੜਾ ਸਾਹਿਬ ਹੁੰਦੇ ਸੀਗੇ, ਮੇਰੇ ਭਰਾ ਗਿਆਨ ਚੰਦ ਜੀ, ਓਮ ਪ੍ਰਕਾਸ਼ ਜੀ ਤੋਂ ਲੈ ਕੇ ਅੱਜ ਤੱਕ ਇਹ ਸਾਰੇ ਹੀ ਮੈਂ ਦੇਖ ਰਿਹਾ ਕਿ ਨਿਰੰਕਾਰੀ ਪਰਿਵਾਰ ਜਿਹੜੇ ਹੈ, ਇੱਕ ਮਿਸ਼ਨ ਦੀ ਤਰ੍ਹਾਂ ਇੱਕ ਆਪਣੀ ਲੜਾਈ ਸਮਝ ਕੇ ਕਿ ਪੰਜਾਬ ਦੇ ਅੰਦਰ, ਸਾਰੇ ਭਾਰਤ 'ਚ ਖੂਨ ਦੀ ਲੋੜ ਆ, ਸਭ ਤੋਂ ਅਣਮੁੱਲੀ ਦਾਤ ਜਿਹੜਾ ਬਲੱਡ ਹੈ, ਉਹ ਦਾਨ ਕਰਨਾ ਬਹੁਤ ਵੱਡੀ ਗੱਲ ਹੈ। ਅਸੀਂ ਲੋਕ ਤਾਂ ਬਦਕਿਸਮਤ ਲੋਕ ਹਾਂ, ਕਿਸੇ ਨੂੰ ਸ਼ੂਗਰ ਹੈ, ਕਿਸੇ ਨੂੰ ਕੁਛ ਹੈ, ਲੇਕਿਨ ਆਹ ਨੌਜਵਾਨ ਬੱਚੇ ਵੀ ਅੱਜ ਦੇਖ ਕੇ ਮੇਰਾ ਮਨ ਬਹੁਤ ਖੁਸ਼ ਹੈ ਕਿ ਬਹੁਤ ਵੱਡੀ ਸੰਖਿਆ 'ਚ ਬਲੱਡ ਡੋਨੇਟ ਕਰਨ ਆਏ। ਔਰ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਦਾ ਕਿ ਨਿਰੰਕਾਰੀ ਮਿਸ਼ਨ ਵਰਗੇ ਮਿਸ਼ਨ ਜਦੋਂ ਅੱਛਾ ਕੰਮ ਕਰਦੇ ਨੇ, ਤੁਸੀਂ ਪੰਜਾਬ 'ਚ, ਹਿੰਦੁਸਤਾਨ ਲੈਵਲ ਤੇ ਉਹਨਾਂ ਦੀਆਂ ਗੱਲਾਂ ਨੂੰ ਪਹੁੰਚਾਉਂਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।